ਲੇਕਿਨ ਮਹਾਂਪੁਰਸ਼ ਕਹਿੰਦੇ ਨੇ, ਲੋਕ ਹੀ ਹੱਸਦੇ ਸਨ ਨਾ, ਤੂੰ ਤੇ ਰੋਂਦਾ ਹੀ ਸੈਂ। ਜਬ ਤੁਮ ਆਏ ਜਗਤ ਮੇਂ ਜਗ ਹੰਸੇ ਤੁਮ ਰੋਏ। ਤੂੰ ਤੇ ਚੀਖਾਂ ਮਾਰਦਾ ਸੈਂ, ਤੂੰ ਤੇ ਦੁਹਾਈ ਦੇ ਰਿਹਾ ਸੈਂ, ਤੂੰ ਤੇ ਕਲਪਦਾ ਸੈਂ, ਤੂੰ ਆਪਣੀ ਸ਼ਕਤੀ ਨਾਲੋਂ ਵਿਛੜ ਕੇ ਇੱਕ ਅਦਨਾ ਜ਼ਰਰਾ ਬਣ ਕੇ ਇਸ ਮਾਤ ਲੋਕ ਵਿੱਚ ਠੋਕਰਾਂ ਖਾਣ ਨੂੰ ਆ ਗਿਓ। ਤੇਰੇ ਕੋਲੋਂ ਤੇ ਬੜਾ ਕੀਮਤੀ ਹੀਰਾ ਖੁੱਸ ਗਿਆ, ਇਸ ਕਰਕੇ ਤੂੰ ਤੇ ਰੋਂਦਾ ਸੈਂ। ਪਰ ਜੇ ਹੁਣ ਆ ਗਿਆ ਤੇ ਰੋਣਾ ਛੱਡ ਦੇ, ਐਸੀ ਕਰਨੀ ਕਰ ਚੱਲੋ, ਤੁਮ ਹੰਸੋ ਜਗ ਰੋਏ। ਐਸੀ ਕਰਨੀ ਕਰਕੇ ਦੁਨੀਆ ਵਿੱਚੋਂ ਜਾ ਪਈ ਤੇਰੇ ਚਲੇ ਜਾਣ ਦੇ ਬਾਅਦ ਤੈਨੂੰ ਯਾਦ ਕਰ ਕਰਕੇ ਦੁਨੀਆ ਰੋਵੇ। ਕਈਆਂ ਮਹਾਂਪੁਰਸ਼ਾਂ ਨੂੰ ਯਾਦ ਕਰਦੀ ਹੈ ਤੇ ਰੋਂਦੀ ਹੈ ਦੁਨੀਆ। ਅੱਜ ਬਾਬਾ ਬੁੱਢਾ ਹੁੰਦਾ, ਅੱਜ ਭਾਈ ਜੇਠਾ ਹੁੰਦਾ, ਅੱਜ ਭਾਈ ਬਿਧੀ ਚੰਦ ਹੁੰਦਾ, ਕਾਸ਼ ਅੱਜ ਫਲਾਣਾ ਗੁਰੂ ਕਾ ਸਿੱਖ ਭਾਈ ਪਿਰਾਣਾ ਹੁੰਦਾ। ਉਹਨਾਂ ਨੂੰ ਯਾਦ ਕਰਕੇ ਦੁਨੀਆ ਰੋਂਦੀ ਏ। ਇਹੋ ਜਿਹੀ ਕਰਨੀ ਕਰਕੇ ਜਾ ਭਈ ਤੈਨੂੰ ਯਾਦ ਕਰਕੇ ਦੁਨੀਆ ਰੋਵੇ, ਪਰ ਦੁਨੀਆ ਛੱਡਣ ਲੱਗਿਆਂ ਤੈਨੂੰ ਨਾ ਰੋਣਾ ਪਏ। ਤੂੰ ਹੱਸਦਾ ਹੱਸਦਾ ਹੀ ਚਲਿਆ ਜਾਏ, ਤੂੰ ਖੁਸ਼ੋ ਖੁਰਮ ਮਸ਼ਕੂਰੋ ਮਮਨੂਨ ਚਲਿਆ ਜਾਏ, ਤੈਨੂੰ ਦੁਨੀਆ ਛੱਡਣ ਲੱਗਿਆਂ ਕੋਈ ਕਲਪਨਾ ਨਾ ਹੋਵੇ। ਕਈ ਵਾਰਾਂ ਇਹ ਕਲਪਨਾ ਬੇਪਰਵਾਹ ਆਦਮੀ ਦੀ ਵੀ ਮੁੱਕ ਜਾਂਦੀ ਹੈ। ਮੇਰੇ ਪਿੰਡ ਸਰਦਾਰ ਬੂਟਾ ਸਿੰਘ ਸਾਹਿਬ ਹੁੰਦੇ ਸਨ, ਬਿਮਾਰ ਹੋ ਗਏ ਤੇ ਉਹਨਾਂ ਦੇ ਪੇਟ ਵਿੱਚ ਪੰਜ ਛੇ ਮੋਰੀਆਂ ਹੋ ਗਈਆਂ। ਉਥੋਂ ਦੀ ਗੰਦਾ ਮੰਦਾ ਮੁਆਦ ਚੋਂਦਾ ਰਹਿਣਾ ਤੇ ਉਹਦੀਆਂ ਭਰਜਾਈਆਂ ਬੜੀਆਂ ਲੱਗਦੀਆਂ ਸੀ ਸ਼ਰੀਕੇ ਬਰਾਦਰੀ ਚੋਂ। ਉਹਨਾਂ ਵਿੱਚੋਂ ਸਿਆਣੀ ਦਾ ਨਾਮ ਸੀ ਮਾਈ ਰਲੀ। ਉਹ ਮਾਈ ਰਲੀ ਆਪਣੀਆਂ ਸਹੇਲੀਆਂ ਪੰਜ ਦਸ ਇਕੱਠੀਆਂ ਕਰਕੇ ਤੇ ਆਈ ਪਈ ਬੂਟਾ ਸਿੰਘ ਦੀ ਖਬਰ ਲੈ ਆਈਏ। ਜਿਸ ਵੇਲੇ ਨੇੜੇ ਜੇ ਆਈਆਂ ਤੇ ਕਹਿੰਦਾ, ਉਹ ਰਲੀਏ, ਇਹ ਲਾਣਾ ਬਾਣਾ ਲੈ ਕੇ ਮੁੜ ਜਾ, ਜਿਹੜੇ ਕੰਮ ਨੂੰ ਤੂੰ ਆਈ ਹੈ ਨਾ ਉਹ ਨਹੀਂ ਅਜੇ ਗੱਲ, ਉਹ ਨਹੀਂ ਵੇਲਾ ਅਜੇ ਆਇਆ, ਦੋ ਮਮ ਨਰ ਜਾ ਇੱਥੋਂ, ਕੋਈ ਨਹੀਂ ਲੋੜ ਅਜੇ ਤੇਰੀ। ਕੋਈ ਗਿਆਨੀ ਨਹੀਂ, ਕੋਈ ਧਿਆਨੀ ਨਹੀਂ, ਕੋਈ ਪੜ੍ਹਿਆ ਲਿਖਿਆ ਨਹੀਂ, ਕੋਈ ਤਪੱਸਿਆ ਨਹੀਂ, ਬੇਪਰਵਾਹੀ ਵਿੱਚ ਹੀ, ਲਾਇਲਮੀ ਵਿੱਚ ਹੀ ਇੰਨੀ ਬੇਪਰਵਾਹੀ ਸੀ। ਕਹਿਣ ਲੱਗਾ, ਲੈ ਜਾ ਇਹਨਾਂ ਨੂੰ, ਜਿਸ ਕਰਕੇ ਤੂੰ ਆਈ ਆਂ, ਹਾਏ ਹਾਏ ਹਾਏ, ਉਹ ਨਹੀਂ ਵੇਲਾ ਆਇਆ ਅਜੇ। ਉਹ ਤੇ ਸੱਚੀ ਮੁੱਚੀ ਉਹ ਮੋਰੀਆਂ ਬੰਦ ਹੋ ਗਈਆਂ ਤੇ ਰਾਜੀ ਹੋ ਗਿਆ।
ਤੇ ਜਿਨ੍ਹਾਂ ਦੀ ਕਰਨੀ ਚੰਗੀ ਹੋਏ ਉਹਨਾਂ ਨੂੰ ਤੇ ਲੋਕੀ ਮੋਇਆ ਹੋਇਆ ਮੰਨਦੇ ਹੀ ਨਹੀਂ, ਨਾ ਉਹ ਮਰਦੇ ਹੀ ਨੇ। ਇਹ ਅਸੀਂ ਖੁਦ ਗਰਜ਼ ਜਿਹੇ ਲੋਕ ਹਾਂ ਜਿਨ੍ਹਾਂ ਦਾ ਸਾਨੂੰ ਪਤਾ ਵੀ ਹੋਵੇ ਨਾ ਵੀ ਇਹਦੀ ਸਾਰੀ ਜ਼ਿੰਦਗੀ ਪਾਪ ਕਰਦਿਆਂ, ਘੱਟ ਤੋਲਦਿਆਂ, ਝੂਠ ਬੋਲਦਿਆਂ, ਥੋੜਾ ਮਿਣਦਿਆਂ, ਹਰ ਲਹਿਮਾ ਇਹਦਾ ਪਾਪ ਵਿੱਚ ਗੁਜ਼ਰਿਆ। ਜਿੱਦਣ ਉਹ ਮਰ ਜਾਂਦਾ ਅਸੀਂ ਵਾਜੇ ਚੁੱਕ ਕੇ ਜਾ ਬਹਿੰਦੇ ਹਾਂ ਮੜੀਆਂ ਵਿੱਚ ਪਏ ਸੰਤ ਮੂਏ ਕਿਆ ਰੋਈਏ, ਤੇਰਾ ਬੇੜਾ ਤਰ ਜਾਏ, ਜੇ ਇਹ ਵੀ ਸੰਤ ਆ ਤੇ ਪਾਪੀ ਕਿਹੜਾ ਹੋਊ।
ਬਿਲਕੁਲ।
ਅਸੀਂ ਉਹਤੇ ਵੀ ਜਾ ਕੇ ਲੋਕਾਂ ਕੋਲੋਂ ਇੱਕ ਰੁਪਈਆ ਅਰਦਾਸ ਲੈਣ ਵਾਸਤੇ ਪੜ੍ਹ ਹੀ ਦਿੰਦੇ ਹਾਂ, ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਗੁਰੂ ਕਿਆ ਸਿਖਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਖਸ਼ੀ ਹੋਈ ਗੁਰਮਤ ਜਿਸ ਵੇਲੇ ਤੇਰੇ ਅੰਦਰ ਆ ਜਾਣੀ ਹੈ ਨਾ, ਉਦੋਂ ਤੇ ਤੇਰੀ ਆਤਮਾ ਇੱਥੇ ਕਿਤੇ ਪਹੁੰਚ ਜਾਣੀ ਹੈ ਵੀ ਜੰਮਣੇ ਦੀ ਖੁਸ਼ੀ ਕੋਈ ਨਹੀਂ ਤੇ ਮੋਏ ਹੋਏ ਦਾ ਨਿਰਦ, ਮੋਏ ਹੋਏ ਦਾ ਕੋਈ ਵੈਣ ਪਾਉਣ ਦਾ, ਹਾਏ ਹਾਏ ਕਰਨ ਦਾ ਮਤਲਬ। ਹੁਕਮ ਨਾਲ ਜੰਮਿਆ ਸੀ, ਹੁਕਮ ਨਾਲ ਚਲੇ ਗਏ। ਜਿਹੜਾ ਹੁਕਮ ਨਾਲ ਜੰਮਿਆ ਉਸ ਦਿਨ ਤੇ ਤੂੰ ਜੰਮਣ ਵੇਲੇ ਕੜਾਹ ਕੀਤੇ ਤੇ ਉਸੇ ਹੀ ਹੁਕਮ ਨਾਲ ਉਹ ਅੱਜ ਮਰ ਗਿਆ। ਅੱਜ ਸਿਆਪਾ ਕਾਹਦਾ ਯਾਰ, ਉਸੇ ਹੁਕਮ ਨਾਲ ਹੀ ਮੋਇਆ ਜਿਹੜੇ ਹੁਕਮ ਨਾਲ ਜੰਮਿਆ ਸੀ। ਗੁਰਮਤ ਦੇ ਗੱਲ ਕਹਿੰਦੀ ਹੈ ਵੀ ਜੇ ਗੁਰਮਤੀਆ ਬਣਨਾ ਨਾ, ਜੰਮਣ ਵੇਲੇ ਕੜਾਹ ਕੀਤਾ ਸੀ, ਮਰਨ ਵੇਲੇ ਵੀ ਕਰ। ਸਾਹਿਬ ਸੱਚੇ ਪਾਤਸ਼ਾਹ ਨੇ ਪੂਰਨੇ ਪਾਏ ਸਨ ਪਏ ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨ ਭਾਇਆ। ਤੇ ਮੇਰੇ ਪਿੱਛੇ ਸਿਆਪਾ ਨਾ ਕਰਿਓ ਪਈ ਹਾਏ ਹਾਏ ਅਮਰਦੇਵ ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਮਹਾਰਾਜ ਕਹਿੰਦੇ ਨੇ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ। ਮੇਰੇ ਪਿੱਛੋਂ ਮੇਰੇ ਪ੍ਰਾਣ ਛੱਡ ਜਾਣ ਦੇ, ਦੁਨੀਆ ਛੱਡ ਜਾਣ ਦੇ ਬਾਅਦ ਅੰਮ੍ਰਿਤ ਬਾਣੀ ਦਾ ਅੰਮ੍ਰਿਤ ਕੀਰਤਨ ਕਰਿਓ, ਵਾਹਿਗੁਰੂ ਦੇ ਸੋਹਲੇ ਗਾਇਓ। ਇਹ ਸਭ ਖੇਡ ਹੁਕਮ ਵਿੱਚ ਹੈ। ਸੂਰਜ ਬੰਸ ਨੇ ਨਾਮ ਉਤੇ ਇੱਕ ਬੰਸ ਚੱਲਿਆ। ਤਿਨ ਕੇ ਬੰਸ ਬਿਖੇ ਰਵ ਭਇਓ, ਰਵ ਬੰਸੇ ਜਿਹ ਜਸ ਜਗਹਿ ਚੱਲਿਓ। ਤਿਨ ਤੇ ਪੁੱਤਰ ਹੋਤ ਭਇਓ ਅਜਬਰ। ਉਸ ਸੂਰਜ ਬੰਸੀ ਖਾਨਦਾਨ ਵਿੱਚੋਂ ਇੱਕ ਕਾਕਾ ਜੰਮਿਆ, ਉਹਦਾ ਨਾਂ ਰੱਖਿਆ ਅਜਬਰ। ਤਾਂ ਤੇ ਪੁੱਤਰ ਹੋਤ ਭਇਓ ਅਜਬਰ, ਮਹਾਰਥੀ ਅਰ ਮਹਾ ਧਨੁਰਧਰ। ਬੜਾ ਤਕੜਾ ਰਥਵਾਹੀ ਸੀ ਔਰ ਬੜਾ ਤਕੜਾ ਧਨੁਸ਼ਧਾਰੀ ਸੀ ਉਹ ਅਜਬਰ। ਤਿਨ ਜਬ ਭੇਸ ਜੋਗ ਕੋ ਲਿਓ, ਰਾਜਪਾਟ ਦਸ਼ਰਥ ਕੋ ਦਿਓ। ਅਜਬਰ ਜਦੋਂ ਬੁੱਢਾ ਹੋ ਗਿਆ, ਹੁਣ ਤੇ ਅਸੀਂ ਬੁੱਢੇ ਹੋਣ ਤੱਕ ਦੁਨੀਆ ਵੱਲੋਂ ਤਾਲੁਕ ਨਹੀਂ ਤੋੜਦੇ। ਪੁਰਾਣੇ ਜ਼ਮਾਨੇ ਵਿੱਚ ਰਿਵਾਜ ਸੀ, ਕੁਛ ਉਮਰ ਦੇ ਬਾਅਦ ਆਦਮੀ ਸੰਸਾਰ ਨਾਲੋਂ ਤਾਲੁਕ ਤੋੜ ਲੈਂਦਾ ਸੀ, ਨਿਰਲੇਪ ਜਿਹਾ ਹੋ ਕੇ ਬਹਿ ਜਾਂਦਾ ਸੀ। ਜਿਸ ਵੇਲੇ ਅਜਬਰ ਵੀ ਸਿਆਣਾ ਹੋ ਗਿਆ, ਉਮਰ ਪਿਛਲੀ ਆ ਗਈ, ਰੋਮ ਸਫੇਦ ਹੋ ਗਏ ਤੇ ਉਹ ਦੁਨੀਆ ਵਿੱਚੋਂ ਲਾਂਭੇ ਹੋ ਗਿਆ, ਉਹਨੇ ਆਪਣਾ ਰਾਜ ਸਾਜ ਦਸ਼ਰਥ ਨੂੰ ਦੇ ਦਿੱਤਾ। ਬਚਿੱਤਰ ਨਾਟਕ ਇਹ ਗੱਲ ਕਹਿੰਦਾ ਦਸ਼ਰਥ ਦੇ ਬਾਰੇ ਪਈ ਉਹ ਵੀ ਬੜਾ ਧਨੁਸ਼ਧਾਰੀ ਸੀ, ਉਹ ਵੀ ਬੜਾ ਬਹਾਦਰ ਸੀ। ਜਿਹੜਾ ਉਹਨੇ ਬਾਣ ਮਾਰਿਆ ਜਿਹਦੇ ਨਾਲ ਸਰਵਣ ਮੋਇਆ, ਇਹ ਦਿਨੇ ਨਹੀਂ ਸੀ ਮਾਰਿਆ, ਇਹ ਬਾਣ ਰਾਤ ਮਾਰਿਆ ਸੀ ਔਰ ਰਾਤ ਹਨੇਰਾ ਸੀ। ਸਰਵਣ ਗਿਆ ਸੀ ਆਪਣੇ ਮਾਤਾ ਪਿਤਾ ਲਈ ਪਾਣੀ ਦਾ ਮਟਕਾ ਭਰਨ। ਜਿਸ ਵੇਲੇ ਪਾਣੀ ਦਾ ਮਟਕਾ ਭਰ ਗਿਆ ਤੇ ਅਖੀਰ ਤੇ ਜਾ ਕੇ ਉਹਦੇ ਵਿੱਚੋਂ ਗੱਪ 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 ਦੀ ਆਵਾਜ਼ ਨਿਕਲੀ। ਦਸ਼ਰਥ ਨੂੰ ਭੁਲੇਖਾ ਪੈ ਗਿਆ ਭਈ ਕੋਈ ਜੰਗਲ ਦਾ ਜਾਨਵਰ, ਸ਼ੇਰ ਜਾਂ ਹਰਨ ਪਾਣੀ ਪੀਣ ਆਇਆ। ਜਿੱਥੋਂ ਉਹ ਆਵਾਜ਼ ਨਿਕਲੀ ਸੀ ਨਾ ਮਟਕਾ ਭਰਨ ਦੀ, ਉੱਥੋਂ ਦਾ ਰਾਤ ਦੇ ਹਨੇਰੇ ਵਿੱਚ ਉਹਨੇ ਨਿਸ਼ਾਨਾ ਸੋਧਿਆ ਔਰ ਐਸਾ ਮਾਰਿਆ ਕਿ ਸਰਵਣ ਦੇ ਖੱਬੇ ਪਾਸੇ ਛਾਤੀ ਚੋਂ ਤੀਰ ਲੱਗਾ, ਉਹਦੇ ਪ੍ਰਾਣ ਨਿਕਲ ਗਏ। ਕਿੰਨਾ ਉਹ ਧਨੁਸ਼ਧਾਰੀ ਹੋਵੇਗਾ, ਕਿੰਨਾ ਉਹ ਲੜਾਕਾ ਹੋਵੇਗਾ, ਕਿੰਨਾ ਉਹ ਵੀਰ ਵਿੱਦਿਆ ਵਿੱਚ ਸਿਆਣਾ ਹੋਵੇਗਾ। ਇਹ ਪੁਰਾਣੇ ਜ਼ਮਾਨੇ ਦੇ ਲੋਕਾਂ ਦਾ ਕਰਤੱਵ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਗਰੀਬ ਨਵਾਜ਼ ਜਦੋਂ ਦਿੱਲੀ ਆਏ ਨੇ ਤੇ ਬੈਠੇ ਬਹਾਦਰ ਸ਼ਾਹ ਵਗੈਰਾ ਇਹਦੇ ਹੋਰ ਅਹਿਲਕਾਰ, ਤੇ ਹਜ਼ੂਰ ਨੇ ਇੱਕ ਤੀਰ ਮਾਰਿਆ। ਉਹ ਤੀਰ ਮੇਜ਼ ਦੇ ਉਸ ਪਾਵੇ ਵਿੱਚ ਆ ਕੇ ਵੱਜਾ ਜਿੱਥੇ ਬਹਾਦਰ ਸ਼ਾਹ ਸੀ। ਤੀਰ ਪੁੱਟ ਕੇ ਵੇਖਿਆ ਗਿਆ, ਉਹਦੇ ਨਾਲ ਸਵਾ ਤੋਲਾ ਸੋਨਾ ਸੀ। ਹੈਰਾਨ ਹੋ ਗਏ ਸਾਰੇ ਅਹਿਲਕਾਰ ਪਈ ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ। ਤੇ ਸਰਕਾਰ ਨੇ ਦੂਜਾ ਤੀਰ ਮਾਰਿਆ, ਪਛਾਣਿਆ ਤੀਰ ਇਸ ਕਰਕੇ ਗਿਆ ਪਹਿਲਾਂ ਵੀ ਨਾਲ ਸਵਾ ਤੋਲਾ ਸੋਨਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੀਰ ਨਾਲ ਸਵਾ ਤੋਲਾ ਸੋਨਾ ਹੁੰਦਾ ਸੀ, ਭਈ ਜਿਹੜਾ ਮੇਰੇ ਤੀਰ ਨਾਲ ਮਰ ਜਾਏ ਉਹਦੇ ਖੱਫਣ ਵਾਸਤੇ ਪਰੇਸ਼ਾਨ ਨਾ ਹੋਣਾ ਪਏ, ਰਕਮ ਉਹਨੂੰ ਮੇਰੇ ਤੀਰ ਨਾਲੋਂ ਹੀ ਮਿਲ ਜਾਏ। ਹਰ ਹਰਕਤ ਵਿੱਚ ਪਰਉਪਕਾਰ ਸੀ, ਹਰ ਹਰਕਤ ਵਿੱਚ ਨੇਕੀ ਸੀ, ਹਰ ਹਰਕਤ ਵਿੱਚ ਉੱਚਾ ਆਦਰਸ਼। ਜਿਸ ਵੇਲੇ ਅਹਿਲਕਾਰਾਂ ਆਖਿਆ ਨਾ ਇਹ ਕਰਾਮਾਤ ਹੈ, ਤੇ ਹਜ਼ੂਰ ਨੇ ਦੂਜਾ ਤੀਰ ਮਾਰਿਆ, ਉਹਦੇ ਨਾਲ ਇੱਕ ਛੋਟਾ ਜਿਹਾ ਪੁਰਜਾ ਲਿਖ ਕੇ ਬੰਨ੍ਹ ਕੇ ਮਾਰਿਆ। ਉਹਦੇ ਤੇ ਲਿਖਿਆ ਹੋਇਆ ਸੀ ਇਹ ਮੇਰੀ ਕਰਾਮਾਤ ਨਹੀਂ, ਇਹ ਮੇਰਾ ਅਭਿਆਸ ਹੈ।
ਜਿਹੜੇ ਪੁਰਾਣੇ ਦਾਨੇ ਨੇ ਨਾ, ਹੁਣ ਤੇ ਅਸੀਂ ਰੀਝ ਉਂਝ ਗਏ ਹਾਂ ਤੂੰਬੀ ਦੇ ਉੱਤੇ ਹੀ, ਚਲੋ ਬੂਤਾ ਸਰ ਜਾਂਦਾ, ਗਾਂਹ ਕੀ ਲੈਣ ਜਾਣਾ। ਪੁਰਾਣੇ ਜਿਹੜੇ ਦਾਨੇ ਸੀ ਉਹਨਾਂ ਦੇ ਕੋਲ ਬਹਿ ਕੇ ਤੁਸੀਂ ਕਦੇ ਗੱਲਾਂ ਕਰੋ, ਜਿਹੜੇ ਜਾਣਦੇ ਨੇ ਹਿਸਟਰੀ ਨੂੰ, ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਤੀਰ ਠੀਕ ਚਾਰ ਮੀਲ ਉੱਤੇ ਜਾ ਕੇ ਨਿਸ਼ਾਨਾ ਫੁੰਡ ਲੈਂਦਾ ਸੀ। ਤੇ ਹੁਣ ਵੀ ਉਹ ਜਿੱਥੇ ਤੀਰ ਮਾਰਿਆ ਤੇ ਜਿੱਥੋਂ ਸਰਕਾਰ ਨੇ ਮਾਰਿਆ ਨਾ, ਉੱਥੇ ਵੀ ਤਿੰਨ ਮੀਲ ਦਾ ਫਾਸਲਾ, ਤਿੰਨ ਮੀਲ ਤੋਂ ਐ ਨਿਸ਼ਾਨੇ ਉੱਤੇ ਤੀਰ ਮਾਰਿਆ ਕੋਠੇ ਦੇ ਅੰਦਰ ਬੈਠਿਆਂ। ਇਹ ਹੈ ਵੀਰ ਵਿੱਦਿਆ। ਜਿਸ ਵੇਲੇ ਅਰਜੁਨ ਵਗੈਰਾ ਦੀ ਪ੍ਰੀਖਿਆ ਹੋਈ ਹੈ ਤੇ ਹਾਲ ਕੀ ਸੀ? ਥੱਲੇ ਪਾਣੀ ਸੀ, ਵਿੱਚ ਇੱਕ ਥੰਮਾ ਸੀ, ਥੰਮੇ ਦੇ ਉੱਤੇ ਇੱਕ ਮੱਛੀ ਬਣਾਈ ਹੋਈ ਸੀ ਔਰ ਉਹ ਮੱਛੀ ਸਹਿਜੇ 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 ਐਉਂ ਚੱਕਰ ਕੱਟਦੀ ਸੀ। ਮਸ਼ੀਨਰੀ ਐਸੀ ਸੀ ਵੀ ਉਹ ਚੱਕਰ ਕੱਟਦੀ ਸੀ। ਤੇ ਸ਼ਰਤ ਇਹ ਸੀ ਭਈ ਇਸ ਮੱਛੀ ਦੀ ਅੱਖ ਵਿੱਚ ਮਾਰਨਾ ਤੀਰ। ਹੈ ਕੋਈ ਕੌਰਵਾਂ ਵਿੱਚੋਂ, ਹੈ ਕੋਈ ਪਾਂਡਵਾਂ ਵਿੱਚੋਂ ਬਹਾਦਰ, ਹੈ ਕੋਈ ਨਿਸ਼ਾਨੇਬਾਜ਼? ਸਹਿਦੇਵ ਆਇਆ, ਰਾਜਗੁਰੂ ਨੇ ਪੁੱਛਿਆ, ਸੁਣਾ ਨਿਸ਼ਾਨਾ ਮਾਰਨਾ? ਕਹਿਣ ਲੱਗਾ ਮਾਰਨਾ। ਸੋਧ ਨਿਸ਼ਾਨਾ, ਕੱਢਿਆ ਤੀਰ, ਚਾੜਿਆ ਚਿੱਲੇ ਉੱਤੇ। ਜਿਸ ਵੇਲੇ ਉਤਾਂਹ ਨੂੰ ਖਿੱਚਿਆ ਤੇ ਰਾਜਗੁਰੂ ਨੇ ਪੁੱਛਿਆ, ਕੀ ਲੱਭਦਾ ਈ? ਕਹਿਣ ਲੱਗਾ, ਮਹਾਰਾਜ ਜਾਂ ਤੁਸੀਂ ਲੱਭਦੇ ਹੋ ਤੇ ਜਾਂ ਮੱਛੀ ਲੱਭਦੀ ਹੈ, ਤੇ ਜਾਂ ਮੱਛੀ ਦੀ ਅੱਖ ਲੱਭਦੀ ਹੈ, ਤੇ ਜਾਂ ਜਿਸ ਖੰਭੇ ਉੱਤੇ ਮੱਛੀ ਭੌਂ ਰਹੀ ਹੈ ਉਹ ਖੰਭਾ ਲੱਭਦਾ, ਹੋਰ ਮੈਨੂੰ ਚੀਜ਼ ਲੱਭਦੀ ਕੋਈ ਨਹੀਂ। ਕਹਿਣ ਲੱਗਾ ਤੇਰੀ ਮਰਜ਼ੀ, ਚਲਾ ਭਾਵੇਂ ਨਾ ਚਲਾ, ਤੇਰੇ ਕੋਲੋਂ ਨਿਸ਼ਾਨਾ ਫੁੰਡਿਆ ਹੀ ਨਹੀਂ ਜਾਣਾ, ਤੈਨੂੰ ਮੈਂ ਵੀ ਲੱਭਣਾ, ਤੈਨੂੰ ਖੰਭਾ ਵੀ ਲੱਭਦਾ, ਤੈਨੂੰ ਮੱਛੀ ਵੀ ਲੱਭਦੀ, ਤੇਰੇ ਕੋਲੋਂ ਨਿਸ਼ਾਨੇ ਤੇ ਤੀਰ ਨਹੀਂ ਵੱਜਣਾ। ਗੱਲਾਂ ਬਾਤਾਂ ਜੀ ਫੇਲ ਹੋ ਗਏ। ਅਰਜੁਨ ਆਇਆ, ਕੱਢਿਆ ਉਹਨੇ ਤੀਰ, ਚਾੜਿਆ ਚਿੱਲੇ ਉੱਤੇ ਤੇ ਰਾਜਗੁਰੂ ਨੇ ਪੁੱਛਿਆ, ਕੀ ਲੱਭਦਾ ਈ? ਕਹਿੰਦਾ ਮੱਛੀ ਮੱਛੀ ਦੀ ਅੱਖ ਤੋਂ ਬਿਨਾਂ ਹੋਰ ਲੱਭਦਾ ਹੀ ਕੱਖ। ਇਹ ਇਕਾਗਰਤਾ ਹੈ। ਇੱਥੇ ਪਹੁੰਚਿਆ ਹੋਇਆ ਸਾਧ ਸਾਧ ਬਣਦਾ, ਇੱਥੇ ਪਹੁੰਚੇ ਉਹਨੂੰ ਲੋਕੀ ਸੰਤ ਕਹਿੰਦੇ ਨੇ। ਤੀਰ ਮਾਰਿਆ ਐਨ ਡੇਲੇ ਦੇ ਵਿੱਚ ਮਾਰਿਆ, ਲੇਕਿਨ ਭਾਈ ਸਾਹਿਬ ਭਾਈ ਗੁਰਦਾਸ ਦੇ ਖਿਆਲ ਇਹਦੋਂ ਲਾਂਭੇ ਨੇ। ਕਹਿੰਦੇ ਨੇ ਬੀਰ ਵਿਦਿਆ ਮਾਹੇ ਬਲੀ ਭਏ ਹੈ ਧਨੁਸ਼ਧਾਰੀ। ਜਿਹੜੀ ਸ਼ਸਤਰ ਵਿੱਦਿਆ ਹੈ, ਮੈਦਾਨ ਜੰਗ ਦੀ ਵਿੱਦਿਆ ਹੈ, ਇਹਦੇ ਵਿੱਚ ਬੜੇ ਬੜੇ ਧਨੁਸ਼ਧਾਰੀ ਹੋਏ ਨੇ, ਬੜੇ ਬੜੇ ਲੜਾਕੇ ਹੋਏ ਨੇ, ਬੜੇ ਬੜੇ ਪੈਂਤੜੇ ਬਦਲ ਕੇ ਲੜਦੇ ਰਹੇ ਨੇ, ਬੜਿਆਂ ਬੜਿਆਂ ਦੁਸ਼ਮਣਾਂ ਨਾਲ ਮੁਕਾਬਲੇ ਕੀਤੇ ਨੇ, ਪਰ ਹੰਗਤਾ ਕੋ ਮਾਰ ਨਾ ਪਰਮ ਲਿਵ ਲਾਈ ਹੈ। ਕਿਸੇ ਕੋਲੋਂ ਹਉਮੈ ਨਹੀਂ ਮਾਰੀ ਗਈ। ਦੁਸ਼ਮਣਾਂ ਨੂੰ ਤੇ ਮਾਰ ਲਿਆ ਹੋਊ, ਬੰਦਿਆਂ ਨੂੰ ਤੇ ਖਤਮ ਕਰ ਦਿੱਤਾ ਹੋਊ, ਕਿਸੇ ਕੋਲੋਂ ਹੰਕਾਰ ਨਹੀਂ ਮੋਇਆ। ਤੇ ਹੰਕਾਰ ਮਰਨ ਤੋਂ ਬਿਨਾਂ ਵਾਹਿਗੁਰੂ ਵਿੱਚ ਲਿਵ ਨਹੀਂ ਲੱਗਦੀ, ਨਿਰੰਕਾਰ 'ਚ ਜੁੜਿਆ ਨਹੀਂ ਜਾਂਦਾ।
ਦਸ਼ਰਥ ਵਾਸਤੇ ਵੀ ਲਿਖਿਆ ਪਏ, ਹੋਤ ਭਇਓ ਵੈ ਮਹਾ ਧਨੁਰਧਰ ਤੇ ਤੀਨ ਤੀਆਨ ਬਰਾ ਜਿਹ ਰੁਚ ਕਰ। ਬੜੀ ਰੁਚੀ ਨਾਲ, ਬੜੇ ਸ਼ੌਕ ਨਾਲ, ਬੜੇ ਪ੍ਰੇਮ ਨਾਲ ਮਹਾਰਾਜਾ ਦਸ਼ਰਥ ਨੇ ਤਿੰਨ ਵਿਆਹ ਕਰਾਏ। ਹੁਣ ਤੇ ਮੇਰੇ ਦੇਸ਼ ਵਿੱਚ ਇੱਕ ਐਸਾ ਰਿਵਾਜ ਆ ਪਿਆ ਵੀ ਜਿੱਥੇ ਚਾਰ ਸਾਡੀਆਂ ਭੈਣਾਂ, ਧੀਆਂ, ਬੱਚੀਆਂ ਇਕੱਠੀਆਂ ਹੋ ਕੇ ਬਹਿ ਜਾਣ, ਫਿਰ ਸੋਹਲੇ ਬੜੇ ਗਾਉਂਦੀਆਂ ਨੇ, ਭੈਣ ਜਿਹੜੀ ਸੌਂਕਣ ਆ ਉਹ ਤੇ ਕੰਧ ਤੇ ਲਿਖੀ ਹੋਈ ਵੀ ਨਹੀਂ ਅਮਾਨ ਹੁੰਦੀ। ਦੂਜੀ ਬੋਲਦੀ ਆ, ਤੂੰ ਕੰਧ ਦੀ ਗੱਲ ਕਰਨੀ ਆ, ਸੌਂਕਣ ਮਿੱਟੀ ਦੀ ਹੋਵੇ ਉਹ ਵੀ ਮਿੱਟੀ ਕੇਰਦੀ ਰਹਿੰਦੀ ਆ ਉਤੋਂ। ਤੇ ਮੇਰੇ ਸਾਹਮਣੇ ਉਦੋਂ ਰਾਮਚੰਦਰ ਦੀਆਂ ਮਾਵਾਂ ਦਾ ਇਤਿਹਾਸ ਆਉਂਦਾ ਭਈ ਰਾਮਚੰਦਰ ਕੌਸ਼ਲਿਆ ਦਾ ਪੁੱਤਰ ਤੇ ਲక్ష్ਮਣ ਸੁਮਿਤਰਾ ਦਾ ਪੁੱਤਰ। ਜਿਸ ਵੇਲੇ ਰਾਮ ਜੀ ਬਨਵਾਸ ਨੂੰ ਤੁਰਨ ਲੱਗੇ ਨੇ ਨਾ, ਤੇ ਰਾਮ ਦੀ ਮਾਂ ਨੇ ਬਾਂਹ ਫੜ ਕੇ ਆਖਿਆ ਸੀ, ਬੇਟਾ ਕੀ ਕਰਨ ਲੱਗਾ? ਕਹਿਣ ਲੱਗਾ, ਪਿਤਾ ਦੀ ਆਗਿਆ ਬਨਵਾਸ ਜਾਣਾ, ਦਹੀਂ ਖੁਆਲ ਕੰਠ ਨਾਲ ਲਾ ਮਾਂ, ਤੂੰ ਮੇਰੀ ਮਾਂ ਹੈ ਤੇ ਮੈਨੂੰ ਅੰਤ ਵੇਲੇ ਪਿਆਰ ਦੇ ਕੇ ਅਸ਼ੀਰਵਾਦ ਦੇ, ਮੈਂ ਪਿਤਾ ਦੀ ਆਗਿਆ ਪਾਲਣ ਵਿੱਚ ਸਮਰੱਥ ਸਾਬਤ ਹੋਵਾਂ। ਤੇ ਮਾਂ ਨੇ ਇੱਕ ਅੜਚਨ ਪੈਦਾ ਕਰਤੀ, ਕਹਿਣ ਲੱਗੀ, ਉਹ ਪਿਓ ਤੇ ਮੈਂ ਮਾਂ, ਤੇਰੇ ਵਾਸਤੇ ਜਿਹੋ ਜਿਹਾ ਪਿਓ ਦਾ ਹੁਕਮ ਉਹੋ ਜਿਹਾ ਮਾਂ ਦਾ ਹੁਕਮ, ਮੈਂ ਕਹਿੰਦੀ ਹਾਂ ਨਹੀਂ ਬਨਵਾਸ ਜਾਣਾ। ਵਾਰੀ ਮੇਰੀ ਆ। ਆਹ
ਕੋਈ ਨਹੀਂ, ਕੋਈ ਨਹੀਂ।
ਨਹੀਂ ਮਹਾਰਾਜ, ਇਹ ਗੱਲ ਇਹ ਤੇ ਖੂਹ ਜੁੱਤਾ ਹੋਵੇ ਤੇ ਆੜ ਵਿੱਚ ਇੱਕ ਕੱਖ ਅੜ ਜਾਏ ਤੇ ਸਾਰੇ ਦਿਨ ਚ ਇੱਕ ਕਿਆਰੇ ਦਾ ਫਰਕ ਪੈ ਜਾਂਦਾ, ਕਿਆਰਾ ਘੱਟ ਭਰਦਾ। ਫਿਰ ਜੁੜਿਓ ਮੇਰੀ ਗੱਲ ਵੱਲ ਵੀ ਤੇਰੇ ਵਾਸਤੇ ਜਿਹੋ ਜਿਹਾ ਪਿਓ ਦਾ ਹੁਕਮ ਉਹੋ ਜਿਹਾ ਮਾਂ ਦਾ। ਤੇ ਰਾਮ ਨੇ ਜਵਾਬ ਦਿੱਤਾ ਸੀ, ਮਾਂ ਜੇ ਤੇਰੇ ਹੁਕਮ ਨੂੰ ਪਿਓ ਦੇ ਹੁਕਮ ਨਾਲ ਤੁਲਨਾ ਦੇ ਕੇ ਮੈਂ ਰਹਿ ਪਵਾਂ ਤੇ ਤੇਰੇ ਪਤੀ ਦੇ ਹੁਕਮ ਦੀ ਨਿਰਾਦਰੀ ਹੋਵੇਗੀ, ਤੇਰੇ ਪਤੀ ਦੇ ਹੁਕਮ ਨੂੰ ਧੱਬਾ ਲੱਗ ਜਾਏਗਾ। ਤੂੰ ਚਾਹੁੰਦੀ ਹੈ ਤੇਰੇ ਪਤੀ ਦੇ ਹੁਕਮ ਦੀ ਨਿਰਾਦਰੀ ਹੋਵੇ? ਮਾਂ ਖਾਮੋਸ਼ ਹੋ ਗਈ ਤੇ ਕਹਿਣ ਲੱਗੀ, ਜਾ ਪਰ ਮੇਰੀਆਂ ਦੋ ਤਿੰਨ ਗੱਲਾਂ ਯਾਦ ਰੱਖੀਂ। ਉਹਨੇ ਕਿਹਾ, ਹਾਂ ਇਹ ਗੱਲ ਕਹੋ ਪਿਓ, ਉਹ ਗੱਲਾਂ ਕੀ ਨੇ? ਕਹਿਣ ਲੱਗੀ, ਪੂਤ ਰਹੋ ਬਲ ਜਾਓ ਪੀਓ ਜਲ, ਬਾਤ ਸਭੇ ਸਮਝਾਏ ਕਹੋ, ਮਾਤ ਬੁਲਾਏ ਕੇ ਰਾਜ ਕੋ ਮੋਹਿ ਕਹੋ, ਬਹਰੋ ਬਨਬਾਸ ਗਹੋ, ਧਰ ਸੀਸ ਲਈ ਸੋ ਕਰੋ ਅਬ ਹੀ, ਤੁਮ ਦੇਹੋ ਵਿਦਾ ਨ ਬਿਲੰਬ ਚਾਹੋ, ਮੋਰੇ ਅਛਤ ਚੰਦਨ ਭਾਲ ਲਗਾਏ ਕੇ ਦੇਹੋ ਅਸੀਸ ਖਵਾਏ ਦਹੋ।
ਹਾਂ ਹਾਂ
ਉਹਦੀ ਭਾਵਨਾ ਸੁਣੀ ਤੇ ਤੁਰਦੇ ਹੋਏ ਪੁੱਤਰ ਦੀ ਬਾਂਹ ਫੜ ਕੇ ਕਹਿਣ ਲੱਗੀ, ਬੇਟਾ ਮੇਰੀ ਇੱਕ ਅਰਜ਼ ਹੈ, ਜੇ ਤੂੰ ਚੇਤੇ ਰੱਖੇ। ਕੀ? ਕਹਿਣ ਲੱਗੀ, ਜਾਨਕੀ ਤਿਹਾਰੇ ਸੰਗ, ਸੀਤਾ ਤੇਰੇ ਨਾਲ ਚੱਲੀ ਹੈ, ਜਾਣਤ ਨਾ ਏਕੈ ਦੁੱਖ, ਇਹਨੇ ਅਜੇ ਤੱਕ ਪੇਕਿਆਂ ਤੇ ਸਹੁਰਿਆਂ ਦੇ ਘਰ ਵਿੱਚ ਕੋਈ ਦੁੱਖ ਨਹੀਂ ਵੇਖਿਆ। ਜਾਂ ਕੋ ਸਭ ਲਾਡ ਬੇਟਾ ਬਨਹੂ ਮੈਂ ਸਹੀਓ, ਬੇਟਾ ਸੀਤਾ ਦਾ ਸਭ ਲਾਡ ਪਿਆਰ, ਸੀਤਾ ਦੀਆਂ ਸਭ ਜ਼ਿੱਦਾਂ, ਸੀਤਾ ਦੇ ਸਾਰੇ ਮੁਤਾਲਬਾਤ ਜੰਗਲਾਂ ਵਿੱਚ ਆਪਣੇ ਸਿਰ ਤੇ ਝੱਲੀ। ਪਾਇਨ ਕੋ ਚਲਬੋ ਜਹਾਂ ਲਓ ਜਾਂ ਪੈ ਚੱਲਿਓ ਜਾਏ, ਪੈਰਾਂ ਨਾਲ ਓਨਾ ਕੁ ਤੁਰੀ ਜਿੰਨੀ ਕੁ ਸੀਤਾ ਤੁਰ ਸਕੇ। ਆਗੇ ਜਿਨ ਜਾਈਓ ਜਾਂ ਕੋ ਸੰਗ ਨਿਰਭਈਓ, ਤੇਜ਼ ਤੇਜ਼ ਤੁਰ ਕੇ ਅੱਗੇ ਨਾ ਨਿਕਲ ਜਾਈਂ, ਸੀਤਾ ਦਾ ਸਾਥ ਨਿਭਾਵੀਂ। ਤੇ ਤੀਸਰੀ ਗੱਲ ਬੜੀ ਵੱਡੀ ਜ਼ਬਰਦਸਤ ਹੁੰਦੀ ਹੈ, ਜਿਹੜੀ ਤੀਜੇ ਥਾਂ ਆਖੀ ਜਾਏ ਨਾ ਗੱਲ, ਉਹ ਜ਼ਬਰਦਸਤ ਹੁੰਦੀ। ਅਵਲ ਤਾਂ ਮੈਂ ਆਉਂ ਕਰਾਂਗਾ, ਨਹੀਂ ਤਾਂ ਮੈਂ ਆਉਂ ਕਰਾਂਗਾ, ਉਹ ਆਉਂ ਤੇ ਮੈਂ ਕਰ ਹੀ ਦੇਣਾ ਨਾ। ਤੀਜੀ ਗੱਲ ਬੜੀ, ਉਹ ਜਦੋਂ ਪਰਸਰਾਮ ਗਾਲਾਂ ਕੱਢੇ ਤੇ ਰਾਮਚੰਦਰ ਜੀ ਚੁੱਪ ਕਰ ਰਹੇ ਤੇ ਲక్ష్ਮਣ ਨੂੰ ਕ੍ਰੋਧ ਆ ਗਿਆ। ਕਹਿਣ ਲੱਗਾ, ਮਹਾਰਾਜ ਉਹ ਗਾਲਾਂ ਕੱਢਦਾ ਤੁਸੀਂ ਚੁੱਪ ਕਰਦੇ ਹੋ, ਮੈਨੂੰ ਆਗਿਆ ਦਿਓ, ਜ਼ੁਬਾਨੋਂ ਨਾ ਬੋਲੋ, ਸਿਰਫ ਅੱਖ ਨਾਲ ਹੀ ਇਸ਼ਾਰਾ ਕਰ ਦਿਓ। ਕਹੋ ਬੰਦ ਡਾਰੋਂ, ਜੇ ਤੁਹਾਡੇ ਅੱਖ ਦਾ ਇਸ਼ਾਰਾ ਹੋ ਜਾਏ ਤੇ ਮੈਂ ਬੰਨ੍ਹ ਕੇ ਇਹਦੀਆਂ ਮੁਸ਼ਕਾਂ ਤੁਹਾਡੇ ਅੱਗੇ ਸੁੱਟ ਦਿਆਂ। ਕਹੋ ਔਧ ਪਰਹਾਰੋਂ, ਜੇ ਤੁਸੀਂ ਅੱਖ ਨਾਲ ਇਸ਼ਾਰਾ ਕਰ ਦਿਓ ਮੈਂ ਜਾਨ ਕੱਢ ਦਿਆਂ ਇਹਦੀ। ਕਹੋ ਜੂੜਾ ਕਾਟ ਲੀਜੀਏ, ਜੇ ਤੁਸੀਂ ਆਖੋ ਤੇ ਮੈਂ ਇਹਦੇ ਸਿਰ ਦਾ ਜੂੜਾ ਵੱਢ ਲਾਂ। ਉਦੋਂ ਜਿਸ ਬਾਹਮਣ ਨੂੰ ਮੌਤ ਦੀ ਸਜ਼ਾ ਦੇਣੀ ਹੋਵੇ ਉਹਦਾ ਜੂੜਾ ਕੱਟ ਲੈਂਦੇ ਸੀ। ਤੀਸਰੀ ਗੱਲ ਜਿਹੜੀ ਵੱਡੀ ਜ਼ਬਰਦਸਤ ਸੀ, ਉਹ ਤੀਜੇ ਥਾਂ ਜਾ ਕੇ ਕਹੀ ਲక్ష్ਮਣ ਨੇ ਵੀ ਜੇ ਤੂੰ ਆਖੇ ਤੇ ਮੈਂ ਇਹਦਾ ਜੂੜਾ ਕੱਟ ਕੇ ਇਹਨੂੰ ਦੱਸ ਦਿਆਂ ਮਜ਼ਾ ਤੇ ਕਿੱਦਾਂ ਬੋਲੀਦਾ ਅਵਤਾਰਾਂ ਦੇ ਸਾਹਮਣੇ। ਮਾਂ ਕੁਸ਼ਲਿਆ ਨੇ ਵੀ ਤੀਜੇ ਦਰਜੇ ਉੱਤੇ ਇੱਕ ਗੱਲ ਕਹੀ, ਕਹਿਣ ਲੱਗੀ, ਬੇਟਾ ਪਾਇਨ ਕੋ ਚੱਲਬੋ ਜਹਾਂ ਲੋ ਜਾਂ ਪੇ ਚੱਲਿਓ ਜਾਏ, ਆਗੇ ਜਿਨ ਜਾਈਓ ਜਾਂ ਕੋ ਸੰਗ ਨਿਰਭਈਓ। ਤੇ ਤੀਸਰੀ ਗੱਲ ਇਹ ਸੀ, ਬੇਟਾ ਲక్ష్ਮਣ ਜੂ ਕੋ ਮੁਖ ਭੂਖੋ ਨਾ ਰਹਿਣ ਦੀਜੋ। ਇਹ ਨਾ ਜਾਣੀ ਭਈ ਲక్ష్ਮਣ ਮੇਰੀ ਮਾਂ ਦੀ ਸੌਂਕਣ ਦਾ ਪੁੱਤਰ ਆ, ਨਾ ਬੇਟਾ ਇਹਨੂੰ ਢਿੱਡੋਂ ਭੁੱਖਾ ਨਾ ਰੱਖੀਂ। ਲక్ష్ਮਣ ਭੁੱਖਾ ਰਿਹਾ ਤੇ ਕੁਸ਼ਲਿਆ ਕੋਲੋਂ ਦੁੱਖ ਨਹੀਂ ਜਰਿਆ ਜਾਣਾ। ਸੌਂਕਣ ਦੇ ਪੁੱਤ ਵਾਸਤੇ ਆਪਣੇ ਸਕੇ ਪੁੱਤ ਨੂੰ ਤਾਕੀਦ ਕਰ ਰਹੀ ਹੈ।
ਲਛਮਣ ਜੂ ਕੋ ਮੁਖ ਭੂਖੋ ਨਾ ਰਹਿਣ ਦੀਜੋ। ਤੇ ਜੇ ਕੌਸ਼ਲਿਆ ਨੇ ਇੰਨੀ ਕੁਰਬਾਨੀ ਕੀਤੀ ਹੈ ਨਾ ਵੀ ਸੌਂਕਣ ਦੇ ਪੁੱਤਰ ਵਾਸਤੇ ਉਹ ਕਹੀ, ਤੇ ਜੰਗ ਲੜਦਿਆਂ ਲੜਦਿਆਂ ਲਛਮਣ ਨੂੰ ਵੱਜੀ ਬਰਛੀ, ਉਹ ਹੋ ਗਿਆ ਮੂਰਛਿਤ, ਰੌਲਾ ਪੈ ਗਿਆ ਭਈ ਮਰ ਗਿਆ। ਕਿਸੇ ਨੇ ਸੁਮਿਤਰਾ ਨੂੰ ਆ ਕੇ ਕਹਿਤਾ ਤੇਰਾ ਪੁੱਤ ਮਰ ਗਿਆ, ਤੇ ਸੁਮਿਤਰਾ ਰੋਈ ਨਹੀਂ, ਢਾਈਆਂ ਨਹੀਂ ਮਾਰੀਆਂ, ਸਿਆਪਾ ਨਹੀਂ ਕੀਤਾ, ਦੁਹੱਥੜਾਂ ਨਹੀਂ ਮਾਰੀਆਂ, ਹੱਸ ਪਈ, ਹੱਸ ਕਹਿਣ ਲੱਗੀ, ਹਉ ਤੋ ਆਜ ਸਪੂਤੀ ਭਈ ਜੋ ਰਾਮ ਹੇਤ ਲਛਮਣ ਦੇ ਗਈ। ਮੈਂ ਪੁੱਤਰ ਵਾਲੀ ਅੱਜ ਹਾਂ, ਮੇਰੇ ਘਰ ਕਾਕਾ ਜੰਮਿਆ ਹੀ ਅੱਜ, ਜੇ ਮੇਰਾ ਮੁੰਡਾ ਆਪਣੇ ਵੱਡੇ ਭਰਾ ਦੀ ਹਮਦਰਦੀ ਵਿੱਚ ਸ਼ਹੀਦ ਹੋ ਗਿਆ। ਤੇ ਅਗਲਾ ਬਚਨ ਹੋਰ ਬੜਾ ਕੀਮਤੀ ਕਿਹਾ ਸੁਮਿਤਰਾ ਨੇ, ਕਹਿਣ ਲੱਗੀ ਸੁਆਮੀ ਹੇਤ ਸੇਵਕ ਜੋ ਮਰੇ, ਸੁਆਮੀ ਦੀ ਵਫਾਦਾਰੀ ਵਿੱਚ, ਮਾਲਕ ਦੀ ਵਫਾਦਾਰੀ 'ਚ ਜਿਹੜਾ ਸੇਵਕ ਮਰ ਜਾਏ ਤਾਂ ਕੀ ਮਾਤ ਸ਼ੋਕ ਕਿਉਂ ਕਰੇ, ਉਹਦੀ ਮਾਂ ਕਿਉਂ ਰੋਵੇ, ਉਹਦੀ ਮਾਂ ਕਿਉਂ ਸਿਆਪਾ ਕਰੇ? ਸਿਆਪਾ ਤਾਂ ਉਹਦਾ ਕਰੋ ਜਿਹੜਾ ਬੇਵਫਾ ਹੈ, ਨਿਮਕ ਹਰਾਮ ਹੈ, ਧੋਖੇਬਾਜ਼ ਹੈ। ਖੈਰ ਪ੍ਰਕਰਨ ਬਹੁਤਾ ਲੰਮਾ ਹੋ ਜਾਏਗਾ। ਮੈਂ ਜਿਹੜੀ ਚੀਜ਼ ਤੁਹਾਡੀ ਖਿਦਮਤ ਵਿੱਚ ਅਰਜ਼ ਕਰਨਾ ਉਹ ਮੈਂ ਇੱਥੋਂ ਲੈ ਗਿਆ ਭਈ ਤਿੰਨਾਂ ਇਸਤਰੀਆਂ ਨੂੰ ਰੁਚ ਕੇ ਵਿਆਹਿਆ ਤੇ ਤਿੰਨਾਂ ਦਾ ਇਤਫਾਕ ਰਿਹਾ। ਤੀਨ ਤ੍ਰਿਆਨ ਬਰਾ ਜੇ ਰੁਚ ਕਰ, ਪ੍ਰਥਮ ਜਯੋ ਤੇ ਰਾਮ ਕੁਮਾਰਾ। ਵੱਡੀ ਇਸਤਰੀ ਨੇ ਰਾਮ ਜੀ ਨੂੰ ਜਨਮ ਦਿੱਤਾ, ਭਰਤ ਲਕਸ਼ਮਣ ਸ਼ਤਰੂ ਬੇਦਾਰਾ। ਭਰਤ ਵੀ ਜਨਮਿਆ, ਸ਼ਤਰੂਘਨ ਵੀ ਜਨਮਿਆ, ਲక్ష్ਮਣ ਵੀ ਜਨਮਿਆ। ਤੇ ਬਚਿੱਤਰ ਨਾਟਕ ਦੀ ਰੌਸ਼ਨੀ ਹੈ, ਇਹ ਬਚਿੱਤਰ ਨਾਟਕ ਦਾ ਹਵਾਲਾ ਹੈ ਇਹ ਕਿ ਉਹਨਾਂ ਨੇ ਬੜਾ ਚਿਰ ਰਾਜ ਕੀਤਾ, ਬੜਾ ਲੰਮਾ ਅਰਸਾ ਰਾਜ ਕੀਤਾ। ਪ੍ਰਥਮ ਜਯੋ ਤੈ ਰਾਜ ਰਾਮ ਕੁਮਾਰਾ, ਭਰਤ ਲక్ష్ਮਣ ਸ਼ਤਰੂ ਬਿਦਾਰਾ, ਬਹੁਤ ਕਾਲ ਤਿਨ ਰਾਜ ਕਮਾਇਓ, ਜਾਲ ਕਾਲ ਤੇ ਅੰਤ ਫਸਾਇਓ। ਬੜਾ ਚਿਰ ਰਾਜ ਕੀਤਾ ਪਰ ਮੌਤ ਨੇ ਆਪਣੀ ਜਾਲੀ 'ਚ ਉਹਨਾਂ ਨੂੰ ਫਸਾ ਹੀ ਲਿਆ। ਜਿਸ ਵੇਲੇ ਉਹ ਦੁਨੀਆ ਤੋਂ ਚੱਲ ਗਏ, ਸੀਆ ਸੁਤ ਬੋਰ ਭਏ ਦੋਏ ਰਾਜਾ। ਫਿਰ ਸੀਤਾ ਦੇ ਦੋ ਪੁੱਤਰ ਲਊ ਤੇ ਕੁਸ਼ੂ। ਪੰਜਾਬੀਆ ਇੱਕ ਗੱਲ ਤੇ ਮਾਣ ਕਰਿਆ ਕਰ, ਬੇਸ਼ੱਕ ਮੁੱਛਾਂ ਨੂੰ ਤਾ ਦਿਆ ਕਰ। ਲਊ ਤੇ ਕੁਸ਼ੂ ਨੇ ਅੱਜ ਕੱਲ੍ਹ ਵੀ ਜਿਹੜੇ ਸਿਆਣੇ ਖਾਨਦਾਨ ਨੇ ਨਾ, ਉੱਚੇ ਆਪਣੇ ਆਪ ਨੂੰ ਮੰਨੇ ਪਰਮੰਨੇ ਖਾਨਦਾਨ ਮੰਨਦੇ ਨੇ, ਉਹਨਾਂ ਵਿੱਚੋਂ ਕਿਸੇ ਲੜਕੀ ਨੇ ਜਦੋਂ ਕਿਸੇ ਲੜਕੇ ਦੀ ਮਾਂ ਬਣਨਾ ਹੋਵੇ, ਉਹਦੇ ਕੋਲੋਂ ਕੰਮ ਨਹੀਂ ਕਰਾਉਂਦੇ, ਉਹਨੂੰ ਕੱਪੜੇ ਬੜੇ ਚੰਗੇ ਪਹਿਨਾਉਂਦੇ ਨੇ, ਉਹਨੂੰ ਖੁਰਾਕ ਬੜੀ ਆਲਾ ਦਿੰਦੇ ਨੇ, ਉਹਦੇ ਚਾਰ ਚਫੇਰੇ ਗਮ ਤੇ ਗੁੱਸੇ ਵਾਲੀਆਂ ਗੱਲਾਂ ਨਹੀਂ ਕਰਦੇ, ਤਾਂ ਕਿ ਜਨਮ ਲੈਣ ਵਾਲੇ ਬੱਚੇ ਦੇ ਉੱਤੇ ਉਲਟਾ ਅਸਰ ਨਾ ਪਏ। ਲੇਕਿਨ ਸੀਤਾ, ਹਿੰਦੁਸਤਾਨ ਦੀ ਰਾਣੀ ਸੀਤਾ, ਜਦੋਂ ਉਹਨੇ ਕਿਸੇ ਬੱਚੇ ਦੀ ਮਾਂ ਬਣਨਾ ਸੀ ਨਾ, ਉਹਨੂੰ ਘਰੋਂ ਕੱਢ ਦਿੱਤਾ ਗਿਆ, ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਉਹਨੇ ਲਵ ਤੇ ਕੁਸ਼ੂ ਨੂੰ ਬਨਵਾਸ ਵਿੱਚ ਇੱਕ ਰਿਸ਼ੀ ਦੇ ਆਸ਼ਰਮ ਤੇ ਪੰਜਾਬ ਦੀ ਧਰਤੀ ਉੱਤੇ ਜਨਮ ਦਿੱਤਾ। ਤੇ ਪੰਜਾਬੀ ਉਸਤਾਦ ਕੋਲੋਂ ਫਿਰ ਉਹ ਸ਼ਸਤਰ ਔਰ ਸ਼ਾਸਤਰ ਵਿੱਦਿਆ ਪੜ੍ਹੇ, ਨਿਪੁੰਨ ਹੋ ਗਏ। ਜਦੋਂ ਰਾਮਚੰਦਰ ਨੇ ਘੋੜਾ ਛੱਡਿਆ ਨਾ, ਭਈ ਹੈ ਮਾਈ ਦਾ ਲਾਲ ਕੋਈ ਮੇਰਾ ਘੋੜਾ ਫੜੇ, ਤੇ ਜਦੋਂ ਲਵ ਕੁਸ਼ ਉਹਨਾਂ ਦੇ ਡੇਰੇ ਆਇਆ, ਉਹਨਾਂ ਫੜ ਲਿਆ। ਕਹਿਣ ਲੱਗਾ, ਸਾਡੇ ਜਿਉਂਦਿਆਂ ਘੋੜਾ ਛੱਡਣ ਵਾਲਾ ਕਿਹੜਾ ਜੰਮਿਆ ਹੋਇਆ? ਘੋੜਾ ਬੰਨ੍ਹ ਲਿਆ, ਪੰਜਾਬੀ ਉਸਤਾਦ ਦੇ ਸਿਖਾਇਆ ਹੋਇਆ ਨੇ ਘੋੜਾ ਬੰਨ੍ਹ ਲਿਆ। ਤੇ ਫਿਰ ਮਾਂ ਨੇ ਆ ਕੇ ਤਰਲੇ ਲਏ ਸੀਤਾ ਨੇ, ਪੁੱਤ ਘੋੜਾ ਛੱਡ ਦਿਓ, ਇਹ ਤੁਹਾਡੇ ਪਿਓ ਦਾ, ਇਹ ਘੋੜਾ ਤੁਹਾਡੇ ਪਿਤਾ ਦਾ। ਕਈ ਕਈ ਗੱਲਾਂ ਬੜੀਆਂ ਅਜੀਬ ਆਉਂਦੀਆਂ ਨੇ। ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇੱਕ ਘੋੜੀ ਖਰੀਦੀ ਸੀ ਤੇ ਹੁਕਮ ਇਹ ਸੀ, ਜਿਹੜਾ ਮੇਰੇ ਤੋਂ ਬਿਨਾਂ ਇਸ ਘੋੜੀ ਤੇ ਚੜ੍ਹੇਗਾ, ਮੈਂ ਉਹਨੂੰ ਸ਼ੂਟ ਕਰ ਦਿਆਂ, ਗੋਲੀ ਮਾਰ ਕੇ ਮਾਰ ਦਿਆਂ। ਉਹ ਇੱਕ ਦਿਨ ਕੰਵਰ ਦਲੀਪ ਸਿੰਘ ਤੇ ਚੜ੍ਹ ਗਿਆ, ਸ਼ਿਕਾਇਤ ਹੋ ਗਈ ਵੀ ਮਹਾਰਾਜ ਤੁਹਾਡੇ ਹੁਕਮ ਦੀ ਉਲੰਘਣਾ ਹੋ ਗਈ, ਕੰਵਰ ਦਲੀਪ ਸਿੰਘ ਘੋੜੀ ਤੇ ਚੜ੍ਹ ਗਿਆ। ਕਹਿਣ ਲੱਗੇ, ਬੁਲਾਓ, ਰਾਜਾ ਕਾ ਹੁਕਮ ਹੈ, ਕੌਣ ਉਲਟਾ ਸਕਦਾ? ਤੇ ਲੈਣ ਵਾਸਤੇ ਹਰੀ ਸਿੰਘ ਨਲੂਆ ਗਿਆ, ਨੇੜੇ ਜੇ ਆ ਗਿਆ, ਫੜ ਲਿਆ ਕੰਵਰ ਦਲੀਪ ਸਿੰਘ ਨੂੰ ਬਾਹੋਂ, ਜਿਹੜੇ ਕੋਲ ਜੇ ਆ ਗਿਆ ਰਣਜੀਤ ਸਿੰਘ ਦੇ ਤੇ ਝੰਜੋੜ ਕੇ ਬਾਹੋਂ ਫੜ ਕੇ ਹਲੂਣ ਕੇ ਜਰਾ ਆਖਿਆ, ਓਏ ਓਏ ਤੂੰ ਘੋੜੀ ਤੇ ਚੜ੍ਹ ਗਿਆ, ਤੈਨੂੰ ਪਤਾ ਨੀ ਘੋੜੀ ਕਿਤੇ ਤੇਰੇ ਪਿਓ ਦੀ ਸੀ ਓਏ? ਤੇ ਉਹ ਰਣਜੀਤ ਸਿੰਘ ਹੱਸ ਪਿਆ, ਪਿਓ ਦੀ ਨਹੀਂ ਤੇ ਹੋਰ ਕਿਹਦੀ ਸੀ? ਤੇ ਕਹਿੰਦਾ, ਫਿਰ ਇਹਨੂੰ ਕਿਉਂ ਲੱਗਾ ਮਾਰਨ? ਆਖਰ ਪਿਓ ਦੀ ਘੋੜੀ ਤੇ ਪੁੱਤ ਨਹੀਂ ਚੜ੍ਹਨਾ? ਜੇ ਅੱਜ ਤੂੰ ਅੱਖੀਆਂ ਮੀਟ ਜਾਏਂ, ਤੇਰੇ ਥਾਂ ਇੰਨੇ ਹੀ ਬਹਿਣਾ, ਕਿਉਂ ਲੱਗਾ ਕਾਕੇ ਨੂੰ ਮਾਰਨ?